ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜ਼ਮੀਨਾਂ ਦੇ ਰੇਟ ਅਸਲ ਦੇ ਵਿੱਚ ਘਟੇ ਕਿਉਂ, ਘਟਣੇ ਸ਼ੁਰੂ ਕਿਉਂ ਹੋ ਗਏ, ਤੇ ਨਾਲ ਦੀ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਲੋਕਾਂ ਦਾ ਰੁਝਾਨ ਕਿੱਧਰ ਨੂੰ ਬਦਲ ਗਿਆ, ਲੋਕਾਂ ਨੇ ਕੀ ਸੋਚਣਾ ਸ਼ੁਰੂ ਕਰ ਦਿੱਤਾ ਕਿ ਜ਼ਮੀਨਾਂ ਦੇ ਰੇਟ ਘਟਣੇ ਸ਼ੁਰੂ ਹੋ ਗਏ। ਇਹਦੇ ਤੇ ਵਿਚਾਰ ਕਰਾਂਗੇ। ਆਖਰ ਤੱਕ ਵੀਡੀਓ ਨੂੰ ਜ਼ਰੂਰ ਸੁਣਿਓ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਇੱਕ ਤਾਂ ਥੋੜ੍ਹੀ ਜਿਹੀ ਕਲੀਅਰ ਕਰ ਦਿਆਂ ਕਿ ਕੋਈ ਵੀ ਅਸੀਂ ਜਿਹੜੀ ਗੱਲਬਾਤ ਹੈ ਉਹ ਕਿਸੇ ਦੇ ਕਹਿਣ ਕਰਕੇ ਨਹੀਂ। ਕਈ ਬੰਦੇ ਸੋਚਦੇ ਨੇ ਵੀ ਸ਼ਾਇਦ ਮਤਲਬ ਜੀ ਹੁਣ ਤੁਸੀਂ ਲੀਹ ਤੇ ਆ ਗਏ, ਕਈ ਬੰਦੇ ਕਹਿੰਦੇ ਨੇ ਹੁਣ ਤੁਸੀਂ ਮੰਨ ਹੀ ਗਏ। ਨਹੀਂ, ਐਸੀ ਗੱਲ ਨਹੀਂ। ਅਸੀਂ ਕਿਸੇ ਦੇ ਕਹਿਣ ਦੇ ਉੱਪਰ ਨਹੀਂ ਮੰਨਦੇ ਤੇ ਨਾ ਹੀ ਅਸੀਂ ਕਿਸੇ ਦੇ ਕਹਿਣ ਦੇ ਨਾਲ ਕੋਈ ਵੀਡੀਓ ਬਣਾਉਂਦੇ ਆ। ਮੇਰਾ ਕੰਮ ਹੈ ਸਿਰਫ ਦਰਪਣ ਦਿਖਾਉਣਾ, ਸੀਸਾ ਦਿਖਾਉਣਾ, ਬਾਕੀ ਤਾਂ ਜੋ ਕੁਝ ਹੋ ਰਿਹਾ ਉਹੀ ਕੁਝ ਹੋਣਾ ਹੈ। ਮੈਂ ਵਾਰ-ਵਾਰ ਤੁਹਾਨੂੰ ਕਹਿਣਾ ਹੁੰਦਾ ਕਿ ਮੇਰੇ ਕਹਿਣ ਨਾਲ ਜਾਂ ਕਿਸੇ ਦੇ ਕਹਿਣ ਦੇ ਨਾਲ ਰੇਟ ਘਟਦੇ ਜਾਂ ਵੱਧਦੇ ਨਹੀਂ। ਪਰ ਕਾਰਨ ਜਿਹੜੀ ਆਪਾਂ ਹੁਣ ਗੱਲਬਾਤ, ਜਿਹੜੀ ਅੱਜ ਆਪਾਂ ਸਵਾਲ ਨੂੰ ਐਡਰੈਸ ਕਰਨ ਲੱਗੇ ਆ ਕਿ ਆਖਰ ਦੇ ਵਿੱਚ ਲੋਕਾਂ ਦਾ ਜਿਹੜਾ ਰੁਝਾਨ ਉਹ ਕਿਵੇਂ ਚੇਂਜ ਹੋ ਗਿਆ, ਜ਼ਮੀਨਾਂ ਦੇ ਰੇਟ ਘਟਣੇ ਕਿਉਂ ਸ਼ੁਰੂ ਹੋ ਗਏ, ਕਾਰਨ ਕੀ ਕੀ ਬਣੇ ਨੇ। ਦੋਸਤੋ ਦੇਖੋ, ਕਾਰਨ, ਸਭ ਤੋਂ ਵੱਡਾ ਕਾਰਨ ਤਾਂ ਖੁਦ ਵੇਚਦਾਰ ਨੇ, ਜਿਹੜੇ ਵੇਚਣ ਵਾਲੇ ਨੇ ਉਹ ਖੁਦ ਕਾਰਨ ਨੇ। ਸਭ ਤੋਂ ਵੱਡਾ ਕਾਰਨ ਰੇਟ ਬੇਹਿਸਾਬਾ ਮੰਗਣਾ, ਬਿਨਾਂ ਮਤਲਬ ਤੋਂ, ਬਿਨਾਂ ਤੁਕ ਤੋਂ, ਬੇਤੁਕਾ ਹੀ ਰੇਟ ਮੰਗੀ ਜਾਣਾ, ਸਭ ਤੋਂ ਵੱਡਾ ਕਾਰਨ ਜ਼ਮੀਨਾਂ ਦੇ ਪਿੱਛੇ ਨੂੰ ਮੁੜਨ ਦਾ ਇਹ ਬਣਿਆਗਾ। ਕਿਉਂਕਿ ਕੋਈ ਵੀ ਚੀਜ਼ ਜੇ ਮੇਰੀ, ਮੈਂ ਹਮੇਸ਼ਾ ਤੁਹਾਨੂੰ ਕਹਿਣਾ ਹੁੰਨਾਗਾ, ਜੇ ਮੇਰਾ ਮੋਬਾਈਲ ਹੈਗਾ, ਜੇ ਇਹ 50,000 ਦਾ ਗਾ ਤਾਂ ਇਹਦਾ ਕੋਈ 52 53,000 ਤਾਂ ਦੇ ਸਕਦਾ ਹੈਗਾ। ਲੇਕਿਨ ਜੇ ਮੈਂ ਕਹਾਂ ਵੀ ਇਹਦਾ ਮੈਨੂੰ ਕੋਈ 85,000 ਰੁਪਇਆ ਦੇ ਦੂਗਾ, ਕਿਉਂ ਦੇਊਗਾ? ਕਿਉਂਕਿ ਉਹਦੇ ਕੋਲੇ ਆਪਸ਼ਨਾਂ ਹੋਰ ਵੀ ਹੁੰਦੀਆਂ ਨੇਗੀਆਂ। ਤੇ ਲੇਕਿਨ ਉਹ ਬੰਦੇ ਨਹੀਂ ਸੋਚਦੇ ਇਸ ਗੱਲ ਨੂੰ, ਉਹ ਤਾਂ ਸਿਰਫ ਇੱਕੋ ਹੀ ਗੱਲ ਸੋਚਦੇ ਨੇ ਵੀ ਮੇਰੇ ਵਾਲੀ ਜ਼ਮੀਨ ਦੇ ਵਿੱਚ ਪਤਾ ਨਹੀਂ ਕੀ ਖੰਡ ਪਾਈ ਹੋਈ ਆ। ਮੈਂ ਬਹੁਤ, ਮੇਰੇ ਕੋਲੇ ਸੈਂਕੜੇ ਹੀ ਉਦਾਹਰਨਾਂ ਨੇ, ਮਤਲਬ ਵਿਅਕਤੀ ਸਾਤੋਂ ਜ਼ਮੀਨ ਪੁੱਛਣਗੇ ਕਿ ਜੀ ਅਸੀਂ ਜ਼ਮੀਨ ਵੇਚਣੀ ਆ ਬਾਈ ਜੀ। ਅਸੀਂ ਕਹਿੰਦੇ ਆ ਜੀ, ਪਹਿਲਾਂ ਕਹਿਣਗੇ ਜੀ ਖਰੀਦਣੀ ਆ। ਅਸੀਂ ਕਹਿੰਦੇ ਆ ਦੱਸੋ। ਕਹਿਣਗੇ ਜੀ ਸਾਨੂੰ ਕੋਈ ਦਿਓ ਜ਼ਮੀਨ ਜਿਹੜੀ 30-35 ਲੱਖ ਵਾਲੀ ਹੋਵੇ। ਏਰੀਆ ਜੀ? ਏਰੀਆ ਜੀ ਮਲੇਰਕੋਟਲੇ ਦੇ ਦਿਓ, ਧੂਰੀ ਦੇ ਦਿਓ, ਸੰਗਰੂਰ ਦੇ ਦਿਓ, ਖੰਨੇ ਦੇ ਦਿਓ। ਅੱਛਾ ਜੀ, ਤਾਂ ਅਸੀਂ ਕਹੀਦਾ ਇਸ ਰੇਟ ਨੂੰ ਤਾਂ ਬਾਈ ਜੀ ਜ਼ਮੀਨ ਮਿਲਣੀ ਨਹੀਂ। ਪਰ ਉਹ ਫਿਰ ਉਹਨੂੰ ਕਹੀਦਾ ਤੁਸੀਂ ਆਪਣੀ ਵੇਚ ਲਈ? ਨਹੀਂ ਜੀ, ਮੈਂ ਬਸ ਮੇਰੇ ਤਾਂ ਗਾਹਕ ਲੱਗਿਆ ਹੀ ਖੜਾ। ਤੁਹਾਡੀ ਜ਼ਮੀਨ ਬਾਈ ਜੀ ਕਿੱਥੇ ਆ? ਮੇਰੀ ਜੀ ਖੰਨੇ ਦੇ ਇੱਧਰ ਨੂੰ ਅਮਲੋਹ ਵੱਲ ਨੂੰ। ਅੱਛਾ ਬਾਈ ਜੀ, ਤੇ ਆਪਾਂ ਕੀ ਮੰਗਦੇ ਆ? ਅਸੀਂ ਜੀ 1 ਕਰੋੜ ਰੁਪਈਆ ਮੰਗਦੇ ਆ।
ਕਰੋੜ ਤੋਂ ਘੱਟ ਨਹੀਂ ਜੀ ਦੇਣੀ। ਅੱਛਾ, ਤੁਸੀਂ ਤਾਂ ਕਰੋੜ ਰੁਪਈਆ ਮੰਗਦੇ ਹੋ ਤੇ ਲੈਣ ਵਾਲੇ ਨੂੰ ਤੁਸੀਂ ਕਹਿੰਦੇ ਸਾਨੂੰ ਕੋਈ 35-40 ਲੱਖ ਨੂੰ ਦੇ ਦੇਵੇ। ਮਤਲਬ ਇਹ ਜਿਹੜੀ ਸੋਚ ਸੀ ਕਿ ਮੇਰੇ ਵਾਲੀ ਜ਼ਮੀਨ ਹੈ ਜਿਹੜੀ, ਇਹਦੇ 'ਚ ਪਤਾ ਨਹੀਂ ਕੀ ਖੰਡ ਪਾਈ ਹੋਈ ਆ, ਬੇਹਿਸਾਬਾ ਜਿਹੜਾ ਰੇਟ ਮੰਗਣਾ ਸਭ ਤੋਂ ਵੱਡਾ ਕਾਰਨ ਇਹ ਬਣਿਆ। ਉਸ ਤੋਂ ਬਾਅਦ ਦੋਸਤੋ, ਜਿਹੜਾ ਅਗਲਾ ਕਾਰਨ ਹੈਗਾ, ਉਹ ਕਾਰਨ ਇਹ ਬਣਿਆਗਾ ਕਿ ਲੋਕਾਂ ਕੋਲੇ ਆਪਸ਼ਨਾਂ ਬਹੁਤ ਨੇਗੀਆਂ। ਲੋਕਾਂ ਕੋਲੇ ਜਦੋਂ ਹੁਣ ਉਹਨਾਂ ਨੇ ਦੇਖਿਆ ਕਿ ਰੇਟ ਸਾਡੇ ਪਹੁੰਚ ਤੋਂ ਬਾਹਰ ਹੋਣ ਲੱਗੇ ਇਹਨਾਂ ਇਲਾਕਿਆਂ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਅਜੇ ਅੱਧਾ ਪੰਜਾਬ ਇਹੋ ਜਿਹਾ ਪਿਆਗਾ ਜਿਹੜਾ ਕਿ ਜਿੱਥੇ ਜ਼ਮੀਨਾਂ ਬਹੁਤ ਘੱਟ ਰੇਟ ਮਿਲ ਜਾਂਦੀਆਂ ਨੇ ਔਰ ਉਦੋਂ ਵੱਧ ਠੇਕੇ ਨੇ। ਬਾਈ ਜੀ, ਮੈਂ ਹੈਰਾਨ ਮੰਨਦਾਗਾ, ਪਹਿਲਾਂ ਅਸੀਂ ਮਾਨਸਾ, ਹਾਂਜੀ, ਇੱਧਰ ਆਪਣਾ ਮੁਕਤਸਰ ਸਾਈਡ, ਇੱਧਰ ਨੂੰ ਪਹਿਲਾਂ ਥੋੜ੍ਹੇ ਥੋੜ੍ਹੇ ਪਾਣੀਆਂ ਦੀ ਸਮੱਸਿਆ ਹੁੰਦੀ ਤੇ ਇੱਧਰ ਠੇਕੇ ਜਿਹੜੇ ਹੁੰਦੇ ਸਾਡੇ ਵਾਲੇ ਏਰੀਆ ਨਾਲੋਂ ਅੱਧੇ ਹੀ ਠੇਕੇ ਹੁੰਦੇ ਤੇ ਲੇਕਿਨ ਕਿਉਂਕਿ ਉੱਥੇ ਪਾਣੀ ਥੋੜ੍ਹਾ ਮਾੜਾ ਸੀਗਾ, ਲੋਕ ਠੇਕੇ ਤੇ ਜ਼ਮੀਨ ਲੈਂਦੇ ਨਹੀਂ ਸੀਗੇ। ਅੱਜ ਜਦੋਂ ਉਧਰਲੀ ਸਾਈਡ ਤੇ ਠੇਕੇ ਪੁੱਛੀਦੇ ਨੇ, ਮਤਲਬ ਲੱਖ ਲੱਖ, 90-90 ਹਜ਼ਾਰ ਰੁਪਇਆ ਠੇਕਾ ਗਾ। ਉਹਦਾ ਕਾਰਨ ਕੀ ਹੈ? ਕਿਉਂਕਿ ਨਹਿਰਾਂ ਦਾ ਪਾਣੀ ਮਿਲ ਗਿਆ, ਡੂੰਘੇ ਬੋਰ ਹੋਣ ਲੱਗ ਗਏ, ਪਾਣੀ ਦੀ ਸਮੱਸਿਆ ਖਤਮ ਹੋ ਗਈ ਤੇ ਉਹ ਲੇਕਿਨ ਰੇਟ ਫਿਰ ਵੀ ਇੱਧਰ ਨਾਲੋਂ ਅਜੇ ਕੁਝ ਨਾ ਕੁਝ ਫਰਕ ਹੈਗਾ, ਮਤਲਬ ਬਹੁਤ ਜ਼ਿਆਦਾ ਫਰਕ ਨਹੀਂ, ਲੇਕਿਨ ਫਰਕ ਹੈਗਾ। ਫਿਰ ਅਗਲਾ ਸੋਚਦਾ ਯਾਰ, ਜੇ ਅਸੀਂ 90,000 ਨੂੰ ਠੇਕੇ ਵਾਲੀ ਜ਼ਮੀਨ ਹੈ ਸਾਨੂੰ, ਸਪੋਜ਼ ਕਰ ਲਓ, ਮੈਂ ਅੰਦਾਜ਼ੇ ਮਤਲਬ ਤੁਹਾਨੂੰ ਆਈਡੀਆ ਹੀ ਦਿੰਨਾ, ਉੱਥੇ ਸਾਨੂੰ 50 ਲੱਖ ਨੂੰ ਮਿਲਦੀ ਹੈ 90,000 ਰੁਪਇਆ ਠੇਕਾ, ਲੇਕਿਨ ਇੱਥੇ ਸਾਨੂੰ ਜ਼ਮੀਨ ਹੈ ਜਿਹੜੀ ਉਹ ਠੇਕਾ 80,000 ਰੁਪਇਆ, 75,000 ਰੁਪਇਆ ਤੇ ਲੇਕਿਨ ਸਾਨੂੰ ਜ਼ਮੀਨ ਜਿਹੜੀ ਮਿਲਣੀ ਹੈਗੀ ਉਹ ਮਿਲਣੀ ਆ ਕਰੋੜ ਜਾਂ 90 ਲੱਖ ਰੁਪਏ ਨੂੰ। ਮਤਲਬ ਫਿਰ ਕਿਉਂ ਕੋਈ ਜੀ ਦੁੱਗਣੇ ਪੈਸੇ ਲਾਊਗਾ? ਠੇਕਾ ਤਾਂ ਉਦੋਂ ਘੱਟ ਹੀ ਆ ਪੂਰਾ, ਜਾਂ ਓਨਾ ਲਾ ਲਓ ਚਲੋ ਠੇਕਾ। ਇਸ ਕਾਰਨ ਕਰਕੇ ਫਿਰ ਬੰਦਿਆਂ ਨੇ ਕੀ, ਕਿਉਂਕਿ ਪਹਿਲਾਂ ਸਮਾਂ ਹੋਰ ਸੀਗਾ ਜੀ, ਪਹਿਲਾਂ ਬੰਦੇ ਮੋਹਾਲੀ ਤੋਂ ਚੱਲਣੇ, ਉਹਨਾਂ ਨੇ ਕਹਿਣਾ ਜੀ ਨਹੀਂ, ਅਸੀਂ ਤਾਂ ਖੰਨੇ ਕੋਲੋਂ ਹੀ ਲੈਣੀ ਆ, ਮਤਲਬ ਉਹ ਅੱਗੇ ਏਰੀਏ ਨੂੰ ਜਾਣਦੇ ਹੀ ਨਹੀਂ ਸੀ ਹੁੰਦੇ। ਪਹਿਲਾਂ ਪਤਾ ਹੀ ਨਹੀਂ ਸੀਗਾ ਕਿ ਅੱਗੇ ਏਰੀਏ ਦੇ ਵਿੱਚ ਕੀ ਹੈ। ਹੁਣ ਮੋਬਾਈਲ ਕੋਲੇ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, 2 ਮਿੰਟਾਂ ਦੇ ਵਿੱਚ ਬੰਦਾ ਵੀਡੀਓ ਕੱਢਦਾ, ਵੀਡੀਓ ਕੱਢ ਕੇ ਦੇਖ ਲੈਂਦਾ ਤੇ ਉੱਥੇ ਦੇ ਠੇਕਿਆਂ ਠੁਕਿਆਂ ਦਾ ਪਤਾ ਕਰ ਲੈਂਦਾ, ਅਗਲਾ ਗਾਹਾਂ ਨੂੰ ਹੋ ਜਾਂਦਾ ਹੈਗਾ। ਤੇ ਮਤਲਬ ਹੋਰ ਅਨੇਕਾਂ ਹੀ ਇਲਾਕੇ ਨੇ ਬਾਈ ਜੀ, ਮਤਲਬ ਜਿੰਨੇ ਮੈਂ ਤੁਹਾਨੂੰ ਅੱਧਾ ਪੰਜਾਬ ਗਿਣਾ ਦਿੰਦਾ ਜਿਹੜਾ ਅਜੇ ਰੇਟ ਦੇ ਵਿੱਚ ਬੈਠਾ ਗਾ, ਔਰ ਜ਼ਮੀਨਾਂ ਤੇ ਠੇਕੇ ਇਦੋਂ ਵੀ ਵੱਧ ਨੇਗੇ। ਵੱਡਾ ਕਾਰਨ, ਮਤਲਬ ਦੂਜਾ ਕਾਰਨ ਇਹ ਹੋ ਗਿਆ। ਤੇ ਦੂਸਰਾ ਦੋਸਤੋ, ਤੀਜਾ ਕਾਰਨ, ਮੈਂ ਅੱਗੇ ਵੀ ਤੁਹਾਨੂੰ ਇਹਦੇ ਤੇ ਵੀਡੀਓ ਬਣਾਈ ਸੀ ਕਿ ਪਾਪੂਲਰ, ਸਫੈਦਾ, ਬਾਂਸ ਇਹੋ ਜਿਹੀਆਂ ਖੇਤੀਆਂ ਆ ਗਈਆਂ ਜਿਹਦੇ 'ਚ ਆਪਣੇ ਵਾਲੇ ਠੇਕੇ ਨਾਲੋਂ ਕਿਤੇ ਵੱਧ ਆਮਦਨ ਨਿਕਲ ਆਉਂਦੀ ਹੈ ਜ਼ਮੀਨ ਦੇ ਵਿੱਚੋਂ ਇਹ ਚੀਜ਼ਾਂ ਲਾ ਕੇ, ਔਰ ਖਰਚਾ ਬਿਲਕੁਲ ਨਾ ਬਰੋਬਰ। ਜਿਹੜਾ ਖਰਚਾ ਹੈਗਾ ਉਹਦੇ ਵਿੱਚ ਥੋੜ੍ਹੀ ਫਸਲ ਦੂਜੀ ਲਾ ਕੇ ਉਹ ਖਰਚਾ ਉਹ ਪੂਰਾ ਕਰ ਦਿੰਦਾ ਹੈ। ਤੇ ਔਰ ਘਰੋਂ ਵੱਢ ਕੇ ਲੈ ਜਾਂਦੇ ਨੇ, ਘਰੋਂ ਤੁਹਾਡਾ ਪਾਪੂਲਰ ਸਫੈਦਾ ਵੱਢ ਕੇ ਲੈ ਜਾਣਾ ਤੇ ਉਹ ਅਗਲੇ ਕੋਲ ਆਪਸ਼ਨਾਂ ਪਈਆਂ ਨੇ ਜੀ। ਹੁਣ ਮੈਂ ਕੱਲ੍ਹ ਕੁਝ ਮੇਰੇ ਪਾਰਟੀਆਂ ਸੀਗੀਆਂ, ਉਹਨਾਂ ਨੂੰ ਮੈਂ ਸ਼ਨੀਚਰਵਾਰ ਨੂੰ ਵਿਖਾਉਣ ਜਾ ਰਿਹਾ। ਉਹ ਪਹਿਲਾਂ ਇੱਧਰ ਚਾਹੁੰਦੇ ਸੀਗੇ, ਲੇਕਿਨ ਉਹਨਾਂ ਨੇ ਆਪਣੀਆਂ ਜ਼ਮੀਨਾਂ ਇੱਧਰੋਂ ਸੇਲ ਕੀਤੀਆਂ ਨੇ। ਤੁਸੀਂ ਹੈਰਾਨ ਮੰਨੋਗੇ, ਇੱਥੋਂ ਸਾਡੇ ਵਾਲੇ ਏਰੀਏ ਦੇ ਵਿੱਚੋਂ, ਬਰਨਾਲਾ ਮਲੇਰਕੋਟਲੇ ਏਰੀਏ ਚੋਂ ਜ਼ਮੀਨਾਂ ਵੇਚ ਕੇ ਉੱਧਰ ਲੈ ਰਹੇ ਨੇ, ਕਿਉਂਕਿ ਅਗਲੇ ਨੂੰ ਪਤਾ ਹੈ ਕਿ ਆਮਦਨ ਸਾਨੂੰ ਇਦੋਂ ਉੱਥੇ ਵੱਧ ਮਿਲੂਗੀ, ਰੇਟ ਇਦੋਂ ਤੀਜੇ ਜਾਂ ਚੌਥੇ ਹਿੱਸੇ ਦਾ ਰੇਟ ਤੇ ਜ਼ਮੀਨ ਮਿਲਣੀ ਆ। ਅਗਲਾ ਕਹਿੰਦਾ ਚਾਰ ਗੁਣਾ ਜ਼ਮੀਨ ਬਣਾਵਾਂਗੇ ਜੀ, ਅਸੀਂ ਕਾਹਦੇ ਲਈ ਇੱਥੇ ਇੰਨੇ ਪੈਸੇ ਲਾਈਏ? ਔਰ ਉਦੋਂ ਅਗਲਾ ਦੋਸਤੋ ਚੌਥਾ ਕਾਰਨ ਹੈਗਾ ਰੈਂਟਲ ਪ੍ਰਾਪਰਟੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆਗਾ, ਪਹਿਲਾਂ ਮੋਹਾਲੀ ਤੋਂ ਲੋਕ ਉੱਠਦੇ ਸੀ, ਸਿੱਧੇ ਜ਼ਮੀਨ ਨੂੰ ਪੈ ਜਾਂਦੇ ਸੀਗੇ। ਅੱਜ ਉੱਥੋਂ ਜ਼ਮੀਨ ਵੇਚ ਕੇ ਉਹ ਲੋਕ ਆਪਦੇ ਨੇੜੇ ਹੀ, ਮੰਨ ਲਓ ਤੁਸੀਂ ਮਟਰਾ 'ਚ, ਸਿਊ 'ਚ, ਕੁਰੜੀ, ਇਹਨਾਂ ਪਿੰਡਾਂ 'ਚੋਂ ਜ਼ਮੀਨ ਵੇਚੀ, ਚੱਕ ਕੇ ਨਾਲ ਦੇ ਪਿੰਡ ਨੇ ਜੀ ਕੁਰੜਾ ਤੇ ਆਪਣਾ ਸੇਖਨ ਮਾਜਰਾ, ਹਾਂਜੀ, ਤੇ ਆਪਣਾ ਮਾਨਕਪੁਰ ਕਲਰ, ਇਹ ਪਿੰਡ ਹੋ ਗਏ। ਸੇਖਨ ਮਾਜਰੇ ਅੱਜ ਤੋਂ 4 ਮਹੀਨੇ, 3 ਮਹੀਨੇ ਪਹਿਲਾਂ ਬਾਈ ਜੀ 3 ਕਰੋੜ ਰੁਪਏ ਦਾ ਰੇਟ ਸੀਗਾ 4 ਮਹੀਨੇ ਪਹਿਲਾਂ। ਅੱਜ ਪਤਾ ਕਿੰਨਾ ਰੇਟ ਹੈਗਾ? 6 ਕਰੋੜ ਰੁਪਇਆ। 5 ਤੇ 6 ਕਰੋੜ ਦੇ ਵਿਚਾਲੇ ਜ਼ਮੀਨ ਮਿਲਦੀ ਹੈ ਸੇਖਨ ਮਾਜਰੇ। ਔਰ ਹੋਰ ਤੁਹਾਨੂੰ ਦੱਸ ਦਿੰਨਾ ਜੀ, ਅੱਜ ਤੋਂ 6 ਮਹੀਨਿਆਂ ਨੂੰ ਆ ਮੈਂ ਤੁਹਾਨੂੰ ਮਤਲਬ ਵਾਅਦਾ ਕਰ ਦਾਂਗਾ, ਉੱਥੇ ਜ਼ਮੀਨ ਦਾ ਰੇਟ 10 ਕਰੋੜ ਰੁਪਈਆ ਹੋਊਗਾ। ਮਤਲਬ ਕਾਰਨ ਕੀ ਹੈ? ਕਿਉਂਕਿ ਉੱਥੇ ਪ੍ਰੋਸੈਸ ਸ਼ੁਰੂ ਹੋ ਚੁੱਕਿਆਗਾ ਅਕਵਾਇਰ ਹੋਣ ਦਾ। ਜਿਹੜਾ ਸੈਕਟਰ ਦੂਜੇ ਪਿੰਡਾਂ ਦਾ ਮਤਲਬ ਜ਼ਮੀਨ ਅਕਵਾਇਰ ਕਰਕੇ ਸੈਕਟਰ ਬਣਿਆ, ਉਹਦੇ ਨਾਲ ਵਾਲੇ ਪਿੰਡਾਂ ਦੇ ਵਿੱਚ ਵੀ ਸੈਕਟਰ ਬਣ ਜਾਣਾਗਾ। ਤੇ ਮਤਲਬ ਉਹ ਜਿਹੜੀ ਜ਼ਮੀਨ ਹੈਗੀ ਇਸ ਕਾਰਨ ਕਰਕੇ ਮਹਿੰਗੀ ਆ। ਦਫਾ 5, 6 ਦੇ ਨੋਟਿਸ ਆ ਗਏ ਜੀ ਉਹਨਾਂ ਨੂੰ, ਦੋ ਨੋਟਿਸ ਹੋਰ ਰਹਿ ਗਏ, ਜ਼ਮੀਨ ਅਕਵਾਇਰ ਹੋ ਜਾਣੀ ਆ। ਔਰ ਜਿਹੜੇ ਇਹਨਾਂ ਦਾ 18-20 ਕਰੋੜ ਦਾ ਰੇਟ ਹੈ, ਉਹਦੀਆਂ ਵੀ LOI ਆ ਜਾਣਗੀਆਂ। ਇਹਦੇ ਤੇ ਮੈਂ ਤੁਹਾਨੂੰ ਵੱਖਰੀ ਵੀਡੀਓ ਕੱਲ੍ਹ ਨੂੰ ਲੈ ਕੇ ਆਉਂਗਾ ਤੇ ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਪੂਰੀ ਡਿਟੇਲ ਦੇ ਵਿੱਚ ਫੇਰ ਦੇ ਦੂੰਗਾ। ਔਰ ਇਹਦੋਂ ਇਲਾਵਾ ਦੋਸਤੋ ਜ਼ਮੀਨਾਂ ਆਪਣੇ, ਸੌਰੀ, ਜਿਹੜੀ ਰੈਂਟਲ ਪ੍ਰਾਪਰਟੀ ਆ, ਰੈਂਟਲ ਪ੍ਰਾਪਰਟੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਗਰ ਤੁਸੀਂ ਐਨ ਪੱਕੇ ਤੌਰ ਤੇ ਰੈਂਟਲ ਨੂੰ ਚੜ੍ਹੀ ਹੋਈ ਆਪਣਾ ਤੁਹਾਡਾ ਸ਼ੋਰੂਮ ਆ, ਤੁਹਾਡੀ ਜ਼ਮੀਨ ਦੇ ਠੇਕੇ ਨਾਲੋਂ 5 ਗੁਣਾ ਆਮਦਨ ਵੱਧ ਦਿੰਦਾ, 5 ਗੁਣਾ। ਜੇ ਤੁਹਾਡੀ ਜ਼ਮੀਨ ਦਾ 10 ਲੱਖ ਰੁਪਇਆ ਠੇਕਾ ਆਉਂਦਾ, ਓਨੇ ਪੈਸਿਆਂ ਦੇ ਵਿੱਚ ਲਈ ਹੋਈ ਕਮਰਸ਼ੀਅਲ ਪ੍ਰਾਪਰਟੀ ਸ਼ੋਰੂਮ ਤੁਹਾਨੂੰ 55-60 ਲੱਖ ਰੁਪਇਆ ਰੈਂਟ ਦਿੰਦਾ ਹੈ। ਠੇਕਾ 10 ਲੱਖ ਔਰ ਉਧਰ 55 ਲੱਖ, 5, 5.5 ਗੁਣਾ ਤੁਹਾਨੂੰ ਆਮਦਨ ਮਿਲਦੀ ਆ। ਅਗਲਾ ਕਹਿੰਦਾ ਜੀ ਫਿਰ ਅਸੀਂ ਕੀ ਕਮਲੇ ਹੋਏ ਆ, ਅਸੀਂ ਚੱਕ ਕੇ ਉੱਥੇ ਉਹ ਕਰਾਂਗੇ। ਆ ਬਾਕੀ ਤੁਹਾਨੂੰ ਦੱਸਤੀ ਆਪਸ਼ਨ, ਨਾਲ ਵਾਲੇ ਪਿੰਡਾਂ 'ਚ ਅਗਲਾ ਪੈਸੇ ਲਾ ਲੈਂਦਾ। ਸੋ ਮੇਰਾ ਕਹਿਣ ਦਾ ਭਾਵ ਲੋਕਾਂ ਕੋਲੇ ਆਪਸ਼ਨਾਂ ਬਹੁਤ ਹੋ ਗਈਆਂ।
ਇਸ ਕਾਰਨ ਕਰਕੇ ਹੁਣ ਕੋਈ ਅੱਖਾਂ ਮੀਚ ਕੇ ਪੈਸੇ ਨਹੀਂ ਲਾਉਂਦਾ। ਪਰ ਸਾਡੇ ਵੇਚਣ ਵਾਲੇ ਬੰਦਿਆਂ ਦੇ ਮਨ ਦੇ ਵਿੱਚ ਕੀ ਵਹਿਮ ਪੈਦਾ ਹੋਇਆ ਹੋਇਆ ਵੀ ਉਹੀ ਬੋਰੀਆਂ ਭਰ ਕੇ ਲੈ ਕੇ ਆਉਂਦੇ ਨੇ ਤੇ ਚੱਕ ਕੇ ਪੈਸੇ ਲਾ ਦਿੰਦੇ ਨੇ। ਤੁਹਾਨੂੰ ਬਾਈ ਜੀ ਮੈਂ ਅਗਲੀ ਗੱਲ ਇੱਕ ਹੋਰ ਦੱਸ ਦਿੰਨਾਗਾ, ਮਤਲਬ 100% ਤਜਰਬੇ ਦੇ ਵਿੱਚੋਂ ਗੱਲ ਕਰੂੰਗਾ, ਕੋਈ ਬਿਨਾਂ ਤਜਰਬੇ ਤੋਂ ਗੱਲ ਨਹੀਂ ਕਰਦਾ। ਜਿਹੜਾ ਬੰਦਾ ਜਿਹਦੇ ਕੋਲ ਵੱਧ ਪੈਸੇ ਵੱਟੇ ਹੋਏ ਨੇ, ਉਹ ਓਨਾ ਹੀ ਪੂਰਾ ਮਤਲਬ ਚੂਜ਼ ਕਰਕੇ ਜ਼ਮੀਨ ਲੈਂਦਾਗਾ, ਨਿਚੋੜ ਕੇ ਲੈਂਦਾ। ਇਹ ਕੁਦਰਤੀ ਹੈ, ਇਹ ਕੁਦਰਤੀ ਵਰਤਾਰਾ ਹੈ। ਜਿਹਦੇ ਕੋਲੇ ਆਪਦੀ ਜ਼ਮੀਨ 20 ਕਰੋੜ ਨੂੰ ਏਕੜ ਵਿਕੀ ਹੋਈ ਆ, ਇਹ ਮਤ ਸੋਚੋ ਕਿ ਉਹ ਚੱਕ ਕੇ ਬਿਨਾਂ ਮਤਲਬ ਤੋਂ ਹੀ ਜਾ ਕੇ ਗਾਹਾਂ ਕਰੋੜ ਰੁਪਏ ਨੇ ਏਕੜ ਲੈ ਲੂ। ਨਾ, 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 ਨਾ। ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ। ਜਿਹਦੇ ਕੋਲੇ ਪੈਸੇ ਆ ਜਾਂਦੇ ਨੇ, ਉਹ ਬੜਾ ਫਿਰ ਪਿਕ ਐਂਡ ਚੂਜ਼ ਤੇ ਮਤਲਬ ਉਹ ਕਰਦਾ, ਪੂਰਾ ਚੂਜ਼ ਕਰਕੇ ਚੀਜ਼ ਨੂੰ ਲੱਭ ਕੇ ਲੈਂਦਾ ਹੈ। ਮੈਂ ਮਤਲਬ ਇਸ ਤਰ੍ਹਾਂ ਦੇ ਲੋਕਾਂ ਨੂੰ ਜਾਣਦਾਗਾ, ਅੱਗੇ ਮੈਂ ਗੱਲਬਾਤ ਕਰਦਾ ਵੀ ਰਹਿਣਾ ਕਿ ਜਿਨ੍ਹਾਂ ਕੋਲੇ ਪੈਸੇ ਆਏ ਨੇ, ਕੰਪਨੀਆਂ ਕੋਲ ਪਏ ਤਾਂ ਛੱਡ ਦਿੰਦੇ ਨੇ ਪੈਸੇ, ਪਰ ਮੂਹਰੇ ਨਹੀਂ ਅੱਖਾਂ ਮੀਚ ਕੇ ਲਾਉਂਦੇ। ਮਤਲਬ ਪਿੱਛੇ ਪੈਸੇ ਪਏ ਰਹਿਣਗੇ, ਚਾਹੇ ਉਹਨਾਂ ਦੀ ਇਹ ਗਲਤੀ ਲਾ ਲਓ, ਕੁਛ ਲਾ ਲਓ, ਪਰ ਅੱਗੇ ਪੂਰੀ ਸੋਚ ਕੇ ਲੈਣੀ ਆ। ਹੁਣ ਮੇਰੀ ਇੱਕ ਪਾਰਟੀ ਸੀਗੀ ਪਿੱਛੇ, ਮੈਂ ਚਲੋ ਪਿੰਡ ਦਾ ਨਾਂ ਕਾਹਨੂੰ ਲੈਣਾ, ਬਿਲਕੁਲ ਲੁਧਿਆਣੇ ਦੇ ਨਾਲ ਜੜ੍ਹਾਂ ਦੇ ਵਿੱਚ, ਮਤਲਬ ਉਹਨਾਂ ਨੇ ਪਹਿਲਾਂ ਵੀ ਇੱਥੇ ਸਾਡੇ ਮਲੇਰਕੋਟਲੇ ਕੋਲੇ 20 ਕਿੱਲੇ, 25-30 ਕਿੱਲੇ ਮਤਲਬ ਖੱਟੜਿਆਂ ਕੋਲੇ ਲਏ ਹੋਏ ਨੇ। ਚਲੋ ਮੈਂ ਨਹੀਂ ਉਹ ਕਰਦਾ। ਉਹਨਾਂ ਨੇ ਹੁਣ ਅੱਗੇ ਉਹਨਾਂ ਦੀ ਹੋਰ ਪ੍ਰਾਪਰਟੀ ਸੇਲ ਹੋਈ ਸੀਗੀ, ਉਹ ਜ਼ਮੀਨ ਲੈਣ ਦੀ ਖਾਤਰ ਆਏ, ਅਸੀਂ ਉਹਨਾਂ ਨੂੰ ਜ਼ਮੀਨਾਂ ਦਿਖਾਈਆਂ। ਬਾਈ ਜੀ, ਮਤਲਬ ਉਹ ਜ਼ਮੀਨ ਉਹਨਾਂ ਨੇ ਮਤਲਬ ਇਸ ਤਰ੍ਹਾਂ ਪੈਸੇ ਨਹੀਂ ਲਾਏ, ਆਪਦੇ ਤਾਂ ਬੇਤਹਾਸ਼ਾ ਪੈਸੇ ਵੱਟੇ ਹੋਏ ਨੇ, ਪਰ ਜ਼ਮੀਨ ਲੈਣ ਦੀ ਖਾਤਰ ਉਹ ਕਹਿੰਦੇ ਜੀ ਪੂਰਾ ਅਸੀਂ ਤਾਂ ਮਤਲਬ ਨਿਚੋੜ ਕੇ ਲੈਣੀ ਆ। ਅਸੀਂ ਉਹਨਾਂ ਨੂੰ ਜ਼ਮੀਨਾਂ ਦਿਖਾਈਆਂ ਵੀ, ਮਤਲਬ 20-25 ਕਿੱਲੇ ਦਿਖਾਏ ਮਹਿਲ ਕਲਾਂ ਦੇ ਕੋਲੇ, ਲੇਕਿਨ ਉਹ ਛੱਡ ਗਏ। ਕਹਿੰਦੇ ਨਹੀਂ ਜੀ, ਅਸੀਂ ਤਾਂ ਜ਼ਮੀਨ ਮਤਲਬ ਜਦੋਂ ਥੋੜ੍ਹੀ ਜਿਹੀ ਠੀਕ ਹੋਊਗੀ ਉਦੋਂ ਲਵਾਂਗੇ। ਕੈਨੇਡਾ ਨੂੰ ਚਲੇ ਗਏ ਵਾਪਸ, ਪੈਸੇ ਕੰਪਨੀ ਕੋਲੋਂ ਹੀ ਛੱਡ ਗਏ, ਪਰ ਜ਼ਮੀਨ ਤੇ ਪੈਸੇ ਨਹੀਂ ਲਾਏ ਹੈਗੇ। ਅਗਲੇ ਦੀ ਮਤਲਬ ਸੋਚ ਹੈ। ਮਤਲਬ ਪੰਜਵਾਂ ਤੇ ਛੇਵਾਂ ਕਾਰਨ ਆਖਰੀ ਦੋਸਤੋ ਜਿਹੜਾ ਹੈਗਾ, ਉਹ ਆਹ ਵਾਲਾ ਜਿਹੜਾ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਅਗਲਾ ਕਹਿੰਦਾ ਵੇਟ ਕਰੋ, ਪੈਸੇ ਤਾਂ ਸਾਡੇ ਵੱਟੇ ਗਏ, ਹੁਣ ਆਪਾਂ ਥੋੜ੍ਹਾ ਵੇਟ ਕਰ ਲਓ, ਰੁਕ ਜਾਓ। ਜਦੋਂ ਬੰਦੇ ਰੁਕਣ ਲੱਗ ਜਾਣ ਨਾ ਬਾਈ ਜੀ, ਫੇਰ ਮਾਰਕੀਟਾਂ ਦਾ ਬਹੁਤ ਬੁਰਾ ਹਾਲ ਹੁੰਦਾ। ਦੇਖਿਆ, ਮੈਂ ਅੱਜ ਦੀ ਗੱਲ ਨਹੀਂ ਕਰਦਾ, ਮੈਂ 2000 ਤੋਂ ਪਹਿਲਾਂ ਤੋਂ ਲੈ ਕੇ ਗੱਲਾਂ ਕਰਦਾ। ਜਦੋਂ ਫਿਰ ਮਾਰਕੀਟ ਰੁਕਦੀ ਆ, ਲੋਕ ਪੈਸੇ ਨੂੰ ਐਂ ਘੁੱਟ ਲੈਂਦੇ ਨੇ, ਫੇਰ ਨਹੀਂ ਪੈਸੇ ਨੂੰ ਛੱਡਦੇ, ਐਂ ਬਹਿ ਜਾਂਦੇ ਨੇ, ਫਿਰ ਐਂ ਮਰੁੱਕੜੀ ਮਾਰ ਕੇ ਬਹਿ ਜਾਂਦੇ ਨੇ ਵੀ ਕੋਈ ਨਾ, ਜਦੋਂ ਘਟੂ ਉਦੋਂ ਸਹੀ। ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਫਿਰ ਉਹ ਪੈਸੇ ਨੂੰ ਬਾਹਰ ਨਹੀਂ ਕੱਢਦੇ ਹੈਗੇ। ਸੋ ਇਹ ਜਿਹੜੇ ਕਾਰਨ ਨੇ, ਇਹਨਾਂ ਕਾਰਨਾਂ ਕਰਕੇ ਜ਼ਮੀਨਾਂ ਦੇ ਰੇਟ ਨੇ ਜਿਹੜੇ ਉਹ ਘਟਣੇ ਸ਼ੁਰੂ ਹੋ ਗਏ ਨੇ। ਅਜੇ ਵੀ ਸਮਝਦਾਰੀ ਇਸੇ ਗੱਲ ਦੇ ਵਿੱਚ ਹੈ, ਜਿਹੜੇ ਮੇਰੇ ਵੀਰ ਜ਼ਮੀਨਾਂ ਵੇਚਣਾ ਚਾਹੁੰਦੇ ਨੇ, ਬੇਫਜ਼ੂਲ ਰੇਟ ਮੰਗਣੇ ਬੰਦ ਕਰੋ ਔਰ ਸਹੀ ਰੇਟ ਤੇ ਜਿਹੜਾ ਕੋਈ ਤੁਹਾਨੂੰ ਗਾਹਕ ਮਿਲਦਾ ਹੈ, ਜ਼ਮੀਨਾਂ ਨੂੰ ਸੇਲ ਕਰਨਾ ਚਾਹੀਦਾ। ਬਾਕੀ ਤੁਹਾਡੀ ਚੀਜ਼ ਆ, ਮੈਂ ਕਿਸੇ ਨੂੰ ਮਤਲਬ ਤੁਹਾਡੇ ਤੇ ਥੋਪ ਨਹੀਂ ਸਕਦਾ ਕੋਈ ਗੱਲ, ਨਾ ਕਿਸੇ ਨੇ ਥੋਪ ਕੋਈ ਮੰਨੂਗਾ ਵੀ ਮੇਰੀ ਕਿਉਂ। ਪਰ ਰਾਏ ਤੁਹਾਨੂੰ ਦੇ ਸਕਦੇ ਹਾਂ ਕਿ ਦੋਸਤੋ, ਅੱਜ ਤੁਸੀਂ ਕਰੋੜ ਕਰੋੜ, ਕਿਉਂਕਿ ਦੇਖੋ ਅਸੀਂ ਵੀ ਕਹਿੰਦੇ ਰਹੇ ਹਾਂ, ਜਦੋਂ ਰੇਟ ਵੱਧਦਾ ਹੁੰਦਾ ਸੀ ਤਾਂ ਕਹਿਣਾ ਹੀ ਆ ਭਾਈ ਰੇਟ ਇੰਨਾ ਹੋ ਜੂ, ਇੰਨਾ ਹੋ ਜੂ, ਇੰਨਾ ਹੋ ਜੂ। ਲੇਕਿਨ ਪਰ ਜਦੋਂ ਫਿਰ ਘਟਣਾ ਸ਼ੁਰੂ ਹੋ ਗਿਆ, ਫਿਰ ਹੁਣ ਸਾਡੇ ਕਹਿਣ ਨਾਲ ਕਿਵੇਂ ਵੱਧ ਜੂ ਜੀ? ਜੇ ਹੁਣ ਮਤਲਬ ਜਿਹੜੇ ਬੰਦੇ ਉਹੀ ਬਿਨਾਂ ਮਤਲਬ ਤੋਂ ਕੋਈ ਕਹਿੰਦੇ ਕਰੋੜ ਰੁਪਏ ਨੂੰ ਏਕੜ ਹੋ ਜੂ ਜੀ, ਰੁਕ ਜਾਓ ਜੀ, 3 ਕਰੋੜ ਨੂੰ ਹੋ ਜੂ, 5 ਕਰੋੜ ਨੂੰ ਹੋ ਜੂ। ਵੀਰੇ, ਕਿਸੇ ਦੇ ਕਹਿਣ ਨਾਲ ਇਦਾਂ ਕੁਝ ਨਹੀਂ ਹੁੰਦਾ ਹੈਗਾ। ਅਗਰ ਸਹੀ ਰੇਟ ਤੇ ਜੇ ਤੁਸੀਂ ਵੇਚਣੀ ਚਾਹੁੰਦੇ ਹੋ, ਪਹਿਲੀ ਗੱਲ ਤਾਂ ਇਹ ਆ ਕਿ ਜ਼ਮੀਨ ਬਿਲਕੁਲ ਨਾ ਵੇਚੋ। ਮੈਂ ਕਦੇ ਵੀ ਕਿਸੇ ਦੇ ਇਸ ਹੱਕ ਦੇ ਵਿੱਚ ਨਹੀਂ ਹੈਗਾ ਕਿ ਤੁਸੀਂ ਆਪਣੀ ਜ਼ਮੀਨ ਸੇਲ ਕਰੋ। ਆਪਣੀ ਜ਼ਮੀਨ ਆਪਣੇ ਕੋਲੇ ਰੱਖੋ। ਜੇ ਵੇਚੇ ਬਿਨਾਂ ਸਰਦਾਗਾ ਤਾਂ ਸਾਰੋ, ਲੇਕਿਨ ਜੇਕਰ ਨਹੀਂ ਸਰਦਾ, ਤੁਸੀਂ ਵੇਚਣੀ ਵੇਚਣੀ ਆਗੀ, ਫਿਰ ਸਹੀ ਜੋ ਰੇਟ ਹੈ ਉਸ ਰੇਟ ਦੇ ਉੱਤੇ ਜ਼ਮੀਨ ਨੂੰ ਸੇਲ ਕਰੋ। ਬੇਫਜ਼ੂਲ ਮੰਗਣਾ ਬੰਦ ਕਰੋ, ਪਛਤਾਓਗੇ ਵੇਲੇ ਨੂੰ ਬਾਅਦ ਦੇ ਵਿੱਚ, ਕੁਝ ਪੱਲੇ ਨਹੀਂ ਪੈਂਦਾ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।